ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਜਿਵੇਂ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਜੀ, ਇਹ ਜਿਹੜੀ ਚੀਜ਼ ਹੈ ਜੀ, ਬਹੁਤ ਹੀ ਜ਼ਿਆਦਾ ਪਾਵਰਫੁੱਲ ਚੀਜ਼ ਹੈ ਤੇ ਆਪਣੀਆਂ ਜਿਹੜੀਆਂ ਸਬਜ਼ੀਆਂ ਨੇ ਉਸ ਦੇ ਉੱਤੇ ਬਹੁਤ ਹੀ ਜ਼ਿਆਦਾ ਫਾਇਦਾ ਕਰਦੀ ਹੈ ਤੇ ਲਾਹੇਵੰਦ ਹੈ। ਇਹ ਜਿਹੜੀ ਚੀਜ਼ ਹੈ ਜੀ, ਇਹ ਆਪਾਂ ਘਰੇ ਕੀਤੀ ਹੈ ਜੀ ਦੇਸੀ ਖਾਦ ਤਿਆਰ। ਤੇ ਜਿਹੜੀ ਇਹ ਖਾਦ ਤਿਆਰ ਕੀਤੀ ਹੈ ਵੀ ਤੁਸੀਂ ਐਂ ਸਮਝ ਲਓ ਵੀ ਇਹ ਖਾਦ ਨਹੀਂ, ਇਹ ਆਪਣੀਆਂ ਸਬਜ਼ੀਆਂ ਲਈ ਦੇਸੀ ਘਿਓ ਹੈ। ਜਦੋਂ ਆਪਣੀਆਂ ਸਬਜ਼ੀਆਂ ਤੇ ਵਰਤਦੇ ਹਾਂ ਤੇ ਉਹਨਾਂ ਤੇ ਵੀ ਇਹ ਦੇਸੀ ਘਿਓ ਵਾਂਗੂ ਕੰਮ ਕਰਦੀ ਹੈ ਤੇ ਫਿਰ ਉਹ ਸਬਜ਼ੀ ਦੀ ਗਰੋਥ ਤਾਂ ਜਿਹੜੀ ਉਹਦੇ ਉੱਪਰ ਜਿਹੜੀ ਸਬਜ਼ੀ ਲੱਗਦੀ ਆ ਉਸ ਦੀ ਚਮਕ ਦਮਕ ਤੇ ਉਸ ਦਾ ਜਿਹੜਾ ਸਾਈਜ਼ ਦੱਸ ਦਿੰਦਾ ਵੀ ਵਾਕਈ ਹੀ ਜਿਹੜੀ ਇਹ ਖਾਦ ਹੈ, ਇਹਨੇ ਆਪਣੀਆਂ ਸਬਜ਼ੀਆਂ ਤੇ ਬਹੁਤ ਹੀ ਵਧੀਆ ਜਿਹੜਾ ਉਹ ਫਾਇਦਾ ਕੀਤਾ ਹੈ। ਤੇ ਹੁਣ ਤੁਹਾਨੂੰ ਦੱਸਦੇ ਆ ਵੀ ਜਿਹੜੀ ਇਹ ਚੀਜ਼ ਹੈ, ਇਹ ਕੀ ਚੀਜ਼ ਹੈ ਤੇ ਆਪਾਂ ਇਹਨੂੰ ਕਿਵੇਂ ਤਿਆਰ ਕੀਤਾ ਹੈ। ਇਹ ਜਿਹੜੀ ਹੈ ਜੀ, ਇਹ ਹੈ ਜੀ ਦੇਸੀ ਖਾਦ ਤੇ ਇਹ ਆਪਣੇ ਘਰ ਦੇ ਵਿੱਚ ਹੀ ਸਮਾਨ ਮਿਲ ਜਾਂਦਾ ਤੇ ਉਸ ਸਮਾਨ ਤੋਂ ਅਸੀਂ ਇਹ ਦੇਸੀ ਖਾਦ ਤਿਆਰ ਕੀਤੀ ਹੈ। ਤੇ ਆਪਾਂ ਦੇਖਦੇ ਹਾਂ, ਆਪਾਂ ਘਰ ਦੇ ਵਿੱਚ ਆਪਣੇ ਪਸ਼ੂ ਰੱਖੇ ਹੁੰਦੇ ਨੇ ਤੇ ਆਪਣੇ ਘਰ 'ਚ ਆਮ ਹੀ ਗੋਹਾ ਹੁੰਦਾ ਹੈ ਤੇ ਇਹ ਮਤਲਬ ਗੋਬਰ ਤੋਂ, ਗੋਹੇ ਤੋਂ ਤਿਆਰ ਹੋਈ ਹੈ ਤੇ ਇਹਦੇ ਵਿੱਚ ਹੋਰ ਬਹੁਤ ਸਾਰਾ ਸਮਾਨ ਪਿਆ ਹੋਇਆ ਜਿਹੜਾ ਆਪਣੇ ਘਰਾਂ ਦੇ ਵਿੱਚ ਆਮ ਹੀ ਮਿਲ ਜਾਂਦਾ, ਕਿਤੋਂ ਲਿਆਉਣ ਦੀ ਲੋੜ ਨਹੀਂ। ਤੇ ਬਾਹਲੀ ਜਿਹੜੀ ਇਹ ਖਾਦ ਹੈ, ਇਹ ਕੋਈ ਬਾਹਲੀ ਮਹਿੰਗੀ ਵੀ ਨਹੀਂ ਤਿਆਰ ਹੁੰਦੀ, ਬਿਲਕੁਲ ਜਮਾਂ ਘੱਟ ਪੈਸਿਆਂ ਦੇ ਵਿੱਚ, ਬਸ ਐਂ ਸਮਝ ਲਓ ਵੀ 10-20 ਰੁਪਈਆਂ ਦੇ ਵਿੱਚ ਹੀ ਇਹ ਜਿਹੜੀ ਖਾਦ ਆ ਆਪਣੀ ਤਿਆਰ ਹੋ ਜਾਂਦੀ ਹੈ। ਪਰ ਜਿਹੜਾ ਇਹਦਾ ਫਾਇਦਾ ਹੈ, ਉਹ ਆਪਣੀਆਂ ਸਬਜ਼ੀਆਂ ਤੇ ਬਹੁਤ ਹੀ ਜ਼ਿਆਦਾ ਕਰਦੀ ਹੈ। ਆ ਜਾਓ ਜੀ, ਫਿਰ ਆਪਾਂ ਸਮਾਂ ਨਾ ਖਰਾਬ ਕਰਦੇ ਹੋਏ ਤੇ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਹਾਂ ਵੀ ਜਿਹੜੀ ਇਹ ਖਾਦ ਹੈ, ਇਹ ਆਪਾਂ ਕਿਵੇਂ ਤਿਆਰ ਕੀਤੀ ਹੈ, ਕਿੰਨੇ ਦਿਨਾਂ ਵਿੱਚ ਤਿਆਰ ਹੁੰਦੀ ਹੈ ਤੇ ਆਪਣੀ ਸਬਜ਼ੀ ਤੇ ਇਸ ਨੂੰ ਕਿਸ ਤਰ੍ਹਾਂ ਵਰਤਣਾ ਹੈ। ਤੇ ਆ ਜਾਓ ਜੀ, ਫਿਰ ਦਿੰਦੇ ਹਾਂ ਇਹਨੂੰ ਬਣਾਉਣ ਦੀ ਜਾਣਕਾਰੀ। ਤੇ ਸਭ ਤੋਂ ਪਹਿਲਾਂ ਲੈਣੀ ਹੈ ਜੀ, ਇਹ ਆਪਾਂ ਲਈ ਹੈ ਜੀ ਗੋਹੇ ਦੀ ਮਤਲਬ ਰੂੜੀ ਲਈ ਹੈ। ਤੇ ਇਹ ਜਿਹੜੀ ਰੂੜੀ ਹੈ, ਇਹ ਸਾਡੇ ਕੋਲ ਮਤਲਬ ਘੱਟੋ ਘੱਟ 8-9 ਮਹੀਨੇ ਪੁਰਾਣੀ ਇਹ ਰੂੜੀ ਹੈ। ਤੇ ਜਿਹੜੀ ਤੁਸੀਂ ਵੀ ਰੂੜੀ ਲੈਣੀ ਹੈ, ਉਹ ਪੁਰਾਣੀ ਰੂੜੀ ਹੋਵੇ, ਤਾਜ਼ੇ ਗੋਹੇ ਦੀ ਰੂੜੀ ਨਹੀਂ ਲੈਣੀ, ਕਿਉਂਕਿ ਜਿਹੜੀ ਇਹ ਰੂੜੀ ਪੁਰਾਣੀ ਹੈ, ਇਹ ਜਿੰਨਾ ਮਤਲਬ ਪੁਰਾਣੀ ਹੋਊਗੀ, ਜਿਵੇਂ ਗਲਦੀ ਰਹਿੰਦੀ ਹੈ, ਤੇ ਜਿਹੜੇ ਇਹਦੇ ਵਿੱਚ ਮਤਲਬ ਪੋਸ਼ਕ ਤੱਤ ਨੇ ਉਹ ਜ਼ਿਆਦਾ ਹੁੰਦੇ ਨੇ ਤੇ ਜਿਹੜੇ ਜਿਹੜੇ ਜੀਵ ਨੇ ਉਹ ਵੀ ਇਹਦੇ ਵਿੱਚ ਪੈਦਾ ਹੋ ਜਾਂਦੇ ਨੇ ਤੇ ਫਿਰ ਜਿਹੜੇ ਮਤਲਬ ਮਾਈਕਰੋ ਨਿਊਟਰੀਐਂਟ ਹੁੰਦੇ ਨੇ ਉਹ ਬਹੁਤ ਜ਼ਿਆਦਾ ਇਹਦੇ ਵਿੱਚ ਬਣਾ ਦਿੰਦੇ ਨੇ ਤੇ ਆਪਾਂ ਨੂੰ ਜਿਹੜੀ ਇਹ ਰੂੜੀ ਪੁਰਾਣੀ ਹੁੰਦੀ ਹੈ, ਇਸ ਦਾ ਜਿਹੜਾ ਲਾਭ ਹੈ ਉਹ ਬਹੁਤ ਹੀ ਜ਼ਿਆਦਾ ਮਿਲਦਾ ਹੈ। ਤੇ ਰੂੜੀ ਜਿੰਨੀ ਪੁਰਾਣੀ ਹੋਊਗੀ, ਓਨੀ ਆਪਣੀ ਖਾਦ ਬਣਾਉਣ ਦੇ ਵਿੱਚ ਬਹੁਤ ਹੀ ਵਧੀਆ ਲਾਭਕਾਰੀ ਹੋਏਗੀ। ਤੇ ਤੁਸੀਂ ਵੈਸੇ ਮਤਲਬ 2-3 ਮਹੀਨੇ ਪੁਰਾਣੀ ਵੀ ਰੂੜੀ ਲੈ ਸਕਦੇ ਹੋ, ਤਾਂ ਉਹ ਵੀ ਜਿਹੜੀ ਹੈ ਉਹ ਵੀ ਮਤਲਬ ਵਧੀਆ ਕੰਮ ਕਰੇਗੀ। ਤੇ ਹੁਣ ਆਪਾਂ ਇਹ ਲੈ ਲਈ ਜੀ 10 ਕਿਲੋ ਗੋਹੇ ਦੀ ਰੂੜੀ। ਤੇ ਜਿਹੜੀ ਅਗਲੀ ਚੀਜ਼ ਲੈਣੀ ਹੈ ਜੀ, ਉਹ ਆਪਾਂ ਲੈਣੀ ਹੈ ਜੀ, ਇਹ ਜਿਵੇਂ ਤੁਸੀਂ ਮੇਰੇ ਹੱਥ ਦੇ ਵਿੱਚ ਵੇਖ ਰਹੇ ਹੋ ਗੁੜ, ਇਹ ਲੈਣਾ ਹੈ ਜੀ ਆਪਾਂ 200 ਗ੍ਰਾਮ ਗੁੜ ਲੈਣਾ ਹੈ। ਤੇ ਜਿਹੜਾ ਇਹ ਗੁੜ ਹੈ, ਇਹ ਹੋ ਸਕੇ ਤਾਂ ਜਿਵੇਂ ਪੁਰਾਣਾ ਗੁੜ ਹੁੰਦਾ, ਆਪਾਂ ਜ਼ਿਆਦਾਤਰ ਸਰਦੀਆਂ ਦੇ ਵਿੱਚ ਪਸ਼ੂਆਂ ਨੂੰ ਮਤਲਬ ਪਾਉਣ ਵਾਸਤੇ ਵਰਤਦੇ ਹਾਂ, ਇਹ ਗੁੜ ਮਿਲ ਜੇ ਤਾਂ ਸਭ ਨਾਲੋਂ ਵਧੀਆ, ਕਿਉਂਕਿ ਜਿਹੜਾ ਪੁਰਾਣਾ ਗੁੜ ਹੁੰਦਾ ਇਹਦੇ ਵਿੱਚ ਜਿਹੜਾ ਕੈਲਸ਼ੀਅਮ ਜਾਂ ਆਇਰਨ ਹੁੰਦਾ ਉਹ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ ਤੇ ਪੁਰਾਣਾ ਗੁੜ ਹੈ ਜਿਹੜਾ ਉਹ ਬਹੁਤ ਜ਼ਿਆਦਾ ਲਾਭਕਾਰੀ ਹੁੰਦਾ ਹੈ। ਤੇ ਇਸ ਕਰਕੇ ਜਿਹੜਾ 200 ਗ੍ਰਾਮ ਗੁੜ ਹੈ, ਤੁਸੀਂ ਹੋ ਸਕੇ ਤਾਂ ਪੁਰਾਣਾ ਮਿਲ ਜੇ ਤਾਂ ਪੁਰਾਣਾ ਹੀ ਲੈਣਾ, ਉਹ ਬਹੁਤ ਵਧੀਆ ਹੈ।
ਤੇ ਹੁਣ ਜਿਹੜੀ ਆਪਾਂ ਅਗਲੀ ਚੀਜ਼ ਲੈਣੀ ਹੈ ਜੀ, ਉਹ ਚੀਜ਼ ਲੈਣੀ ਹੈ ਜੀ ਇਹ ਚੂਨਾ। ਇਹ ਚੂਨਾ ਹੈ ਜੀ ਜਿਹੜਾ, ਇਹ ਆਪਾਂ ਮਤਲਬ ਲਿਆ ਹੈ ਜੀ 100 ਗ੍ਰਾਮ। ਇਹ 10 ਕਿਲੋ ਰੂੜੀ ਪਿੱਛੇ ਇਹ 100 ਗ੍ਰਾਮ ਆਪਾਂ ਇਹ ਪਾਣਾ ਹੈ ਜੀ। ਤੇ ਇਹ ਵੀ ਜਿਹੜਾ ਹੈ ਮਤਲਬ ਆਪਣੀ ਇਹ ਖਾਦ ਦੇ ਵਿੱਚ ਬਹੁਤ ਹੀ ਜ਼ਿਆਦਾ ਮਤਲਬ ਫਾਇਦਾ ਕਰਦਾ ਤੇ ਇਹਦੇ ਬਾਅਦ 'ਚ ਤੁਹਾਨੂੰ ਆਪਾਂ ਗੁਣ ਵੀ ਦੱਸਾਂਗੇ। ਹੁਣ ਜਿਹੜੀ ਤੁਸੀਂ ਚੀਜ਼ ਦੇਖ ਰਹੇ ਹੋ ਜੀ, ਇਹ ਮੇਰੇ ਹੱਥ ਦੇ ਵਿੱਚ, ਇਹ ਲੈਣੀ ਹੈ ਜੀ ਆਪਾਂ ਚਾਹ ਪੱਤੀ। ਤੇ ਜਿਹੜੀ ਚਾਹ ਪੱਤੀ ਲੈਣੀ ਹੈ, ਉਹ ਆਪਾਂ ਲੈਣੀ ਹੈ ਜੀ ਉਬਲੀ ਹੋਈ। ਜਿਵੇਂ ਆਪਾਂ ਦੇਖਦੇ ਹਾਂ ਵੀ ਜਦੋਂ ਆਪਾਂ ਚਾਹ ਬਣਾਉਣ ਤੋਂ ਬਾਅਦ ਪੱਤੀ ਜ਼ਿਆਦਾਤਰ ਸੁੱਟ ਦਿੰਦੇ ਹਾਂ, ਉਸ ਪੱਤੀ ਨੂੰ ਸੁੱਟਣਾ ਨਹੀਂ ਤੇ ਉਸ ਪੱਤੀ ਨੂੰ ਲੈ ਕੇ ਤੇ ਆਪਾਂ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਸੁਕਾ ਲੈਣਾ ਹੈ, ਕਿਉਂਕਿ ਜਿਹੜੀ ਫਿਰ ਇਹ ਪੱਤੀ ਹੈ ਜਿਹੜੀ ਇਹਦੇ ਵਿੱਚ ਨਮੀ ਹੋਊਗੀ, ਉਹ ਸਾਰੀ ਮਤਲਬ ਨਿਕਲ ਜੂਗੀ ਤੇ ਫਿਰ ਜਿਹੜੀ ਆਪਾਂ ਇਹ ਥੱਲੇ ਖਾਦ ਦੇਖ ਰਹੇ ਹੋ, ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ ਤੇ ਕੋਈ ਇਹਦੇ ਵਿੱਚ ਵੀ ਜਿਹੜੀ ਨਮੀ ਹੈ ਉਹ ਨਾ ਰਹੂਗੀ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਧੁੱਪ ਦੇ ਵਿੱਚ ਸੁਕਾ ਲੈਣਾ ਹੈ। ਤੇ ਅਗਲੀ ਜਿਹੜੀ ਚੀਜ਼ ਹੈ ਜੀ, ਇਹ ਹੈ ਜੀ ਚੁੱਲ੍ਹੇ ਦੀ ਰਾਖ। ਇਹ ਚੁੱਲ੍ਹੇ ਦੀ ਰਾਖ ਹੈ ਜਿਹੜੀ, ਇਹ ਤੁਸੀਂ ਮਤਲਬ ਆਈਡੀਏ ਦੇ ਨਾਲ ਮੁੱਠੀ ਡੇਢ ਮੁੱਠੀ ਲੈ ਸਕਦੇ ਹੋ। ਜਿਹੜੀ ਵੱਧ ਘੱਟ ਵੀ ਪੈ ਜੇ, ਇਹਦਾ ਕੋਈ ਚੱਕਰ ਨਹੀਂ ਤੇ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ, ਇਹਦਾ ਫਾਇਦਾ ਹੀ ਹੁੰਦਾ ਹੈ। ਤੇ ਇਹ ਤੁਸੀਂ ਲੈਣੀ ਹੈ ਚੁੱਲ੍ਹੇ ਦੀ ਰਾਖ, ਕਿਉਂਕਿ ਜਿਹੜੀ ਇਹ ਚੁੱਲ੍ਹੇ ਦੀ ਰਾਖ ਹੁੰਦੀ ਹੈ, ਇਹਦੇ ਵਿੱਚ ਪੋਟਾਸ਼ੀਅਮ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ ਹੈ ਤੇ ਇਸ ਕਰਕੇ ਆਪਣੀਆਂ ਸਬਜ਼ੀਆਂ ਤੇ ਜਿਹੜੀ ਇਹ ਰਾਖ ਹੈ, ਇਹ ਵੀ ਬਹੁਤ ਵਧੀਆ ਲਾਭਦਾਇਕ ਸਿੱਧ ਹੁੰਦੀ ਹੈ ਤੇ ਅਸਰ ਬਹੁਤ ਵਧੀਆ ਕਰਦੀ ਹੈ। ਤੇ ਇਹ ਆਪਾਂ ਆਈਡੀਏ ਦੇ ਨਾਲ ਮਤਲਬ ਜਿਵੇਂ ਮੈਂ ਦੱਸਿਆ, ਪਲੇਟ ਦੇ ਵਿੱਚ ਵੇਖ ਸਕਦੇ ਹੋ ਵੀ ਮੁੱਠੀ ਡੇਢ ਮੁੱਠੀ ਤੁਸੀਂ ਲੈ ਕੇ ਤੇ ਇਹ ਵਿੱਚ ਆਪਾਂ ਇਹਨੂੰ ਮਤਲਬ ਪਾਉਣਾ ਹੈ। ਤੇ ਹੁਣ ਦੱਸਦੇ ਹਾਂ ਜੀ ਆਪਾਂ ਤੁਹਾਨੂੰ ਇਹ ਬਣਾਉਣ ਦਾ ਤਰੀਕਾ ਵੀ ਇਹ ਜਿਹੜੀ ਖਾਦ ਹੈ ਆਪਾਂ ਇਹ ਕਿਵੇਂ ਤਿਆਰ ਕਰਨੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਕੀ ਲੈਣਾ ਹੈ ਜੀ, ਜਿਵੇਂ ਤੁਸੀਂ ਆਹ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਵੀ ਇਹ ਲਿਆ ਜੀ ਆਪਾਂ ਗੁੜ ਦਾ ਪਾਣੀ। ਤੇ ਜਿਵੇਂ ਮੈਂ ਦੱਸਿਆ ਸੀ 200 ਗ੍ਰਾਮ ਜਿਹੜਾ ਗੁੜ ਹੈ, ਵੀ ਹੋ ਸਕੇ ਤਾਂ ਜਿਹੜਾ ਗੁੜ ਹੈ ਤੁਸੀਂ ਇਸ ਨੂੰ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦਿਆ ਜੇ, ਕਿਉਂਕਿ ਜਿਹੜਾ ਰਾਤ ਦਾ ਭਿੱਜਾ ਹੋਊਗਾ ਚੰਗੀ ਤਰ੍ਹਾਂ ਜਿਹੜਾ ਪਾਣੀ ਦੇ ਵਿੱਚ ਗਲ ਕੇ ਉਹ ਮਿਕਸ ਹੋ ਜਾਊਗਾ ਤੇ ਉਹ ਜਿਹੜਾ ਆਪਣੀ ਇਹ ਖਾਦ ਤੇ ਜ਼ਿਆਦਾ ਫਾਇਦਾ ਕਰੇਗਾ। ਤੇ ਇਸ ਕਰਕੇ ਜਿਹੜਾ ਤੁਸੀਂ ਇਹ ਪਾਣੀ ਲੈਣਾ ਹੈ ਤੇ ਇਹ ਰਾਤ ਨੂੰ ਮਤਲਬ ਭਿਉਂ ਕੇ ਰੱਖਿਆ ਹੋਏ ਤਾਂ ਬਹੁਤ ਵਧੀਆ ਹੋਏਗਾ। ਮੌਕੇ ਤੇ ਨਹੀਂ ਭਿਉਣਾ, ਕਿਉਂਕਿ ਉਹ ਘੱਟ ਅਸਰ ਕਰੇਗਾ, ਇਹ ਗਲ ਜਾਏਗਾ ਚੰਗੀ ਤਰ੍ਹਾਂ ਤੇ ਨਾਲੇ ਜਿਹੜੇ ਇਹਦੇ ਮਤਲਬ ਪੋਸ਼ਕ ਤੱਤ ਹੋਣਗੇ ਉਹ ਹੋਰ ਵੱਧ ਜਾਂਦੇ ਨੇ। ਤੇ ਇਸ ਕਰਕੇ ਇਹਨੂੰ ਰਾਤ ਨੂੰ ਭਿਉਂ ਕੇ ਰੱਖਣਾ ਹੈ ਤੇ ਸਵੇਰੇ ਆਪਾਂ ਫਿਰ ਮਤਲਬ ਜਿਵੇਂ ਇਹਨੂੰ ਆਪਣੀ ਖਾਦ ਦੇ ਵਿੱਚ ਵਰਤ ਸਕਦੇ ਹਾਂ। ਤੇ ਇਹ ਆਪਾਂ ਲੈ ਲਿਆ ਜੀ ਗੁੜ ਦਾ ਪਾਣੀ। ਤੇ ਹੁਣ ਕੀ ਕਰਨਾ ਹੈ ਜੀ, ਆਪਾਂ ਇਹਨੂੰ ਆਪਣੀ ਜਿਹੜੀ ਮਤਲਬ ਇਹ ਰੂੜੀ ਵਾਲੀ ਆਪਾਂ ਲਈ ਹੈ ਜੀ ਖਾਦ, ਤੇ ਇਹਦੇ ਵਿੱਚ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਇਸ ਤਰ੍ਹਾਂ ਪਾ ਕੇ। ਤੇ ਆਪਾਂ ਫਿਰ ਸਾਰਾ ਸਮਾਨ ਵਿੱਚ ਪਾ ਕੇ ਫਿਰ ਬਾਅਦ ਦੇ ਵਿੱਚ ਇਕੱਠੇ ਹੀ ਮਿਕਸ ਕਰ ਲਾਂਗੇ। ਤੇ ਅਗਲੀ ਚੀਜ਼ ਜਿਵੇਂ ਆਪਾਂ ਦੱਸਿਆ ਸੀ ਵੀ ਇਹ ਚੂਨਾ, ਇਹ 10 ਕਿੱਲੋ ਪਿੱਛੇ 100 ਗ੍ਰਾਮ ਚੂਨਾ ਹੈ ਜੀ, ਤੇ ਇਹ ਵੀ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਆਪਾਂ ਇਸ ਨੂੰ ਇਸ ਰੂੜੀ ਵਾਲੀ ਖਾਦ ਦੇ ਵਿੱਚ ਪਾ ਲੈਣਾ ਹੈ। ਤੇ ਜਿਹੜੀ ਅਗਲੀ ਚੀਜ਼ ਹੈ ਉਹ ਉਹੀ ਆਪਾਂ ਜਿਵੇਂ ਚਾਹ ਪੱਤੀ, ਉਹ ਵੀ ਇਸੇ ਤਰ੍ਹਾਂ ਹੀ ਆਪਾਂ ਇਸ ਦੇ ਵਿੱਚ ਪਾ ਲਵਾਂਗੇ। ਤੇ ਉਸ ਤੋਂ ਬਾਅਦ ਜਿਹੜੀ ਇਹ ਚੁੱਲ੍ਹੇ ਦੀ ਰਾਖ ਹੈ, ਇਹ ਵੀ ਆਪਾਂ ਇਸ ਦੇ ਵਿੱਚ ਮਿਕਸ ਕਰ ਲਾਂਗੇ। ਹੁਣ ਇਹ ਸਾਰਾ ਸਮਾਨ ਇਸ ਦੇ ਆਪਾਂ ਜਿਹੜੀ ਆਪਣੀ ਰੂੜੀ ਹੈ ਇਸ ਦੇ ਵਿੱਚ ਪਾਉਣ ਤੋਂ ਬਾਅਦ ਜਿਹੜਾ ਅਗਲਾ ਕੰਮ ਕਰਨਾ ਹੈ ਜੀ, ਉਹ ਆਪਾਂ ਹੱਥਾਂ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ।
ਕਿਉਂਕਿ ਫਿਰ ਜਿਹੜਾ ਆਪਾਂ ਸਮਾਨ ਪਾਇਆ ਹੈ, ਇਹ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ ਤੇ ਫਿਰ ਜਿਹੜਾ ਆਪਣੀ ਸਬਜ਼ੀ ਤੇ ਬਹੁਤ ਹੀ ਜ਼ਿਆਦਾ ਵਧੀਆ ਅਸਰ ਕਰੇਗਾ। ਤਾਂ ਇਸ ਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਥੋੜ੍ਹੀ ਜਿਹੀ ਮਿਹਨਤ ਤਾਂ ਕਰਨੀ ਪਊਗੀ, ਪਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆਪਾਂ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਜਿਹੜਾ ਇਹਦੇ ਵਿੱਚ ਆਪਾਂ ਸਮਾਨ ਪਾਇਆ ਸੀ, ਉਹ ਹੱਥਾਂ ਦੇ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਹੈ ਤੇ ਉਹ ਬਰਾਬਰ ਮਾਤਰਾ ਦੇ ਵਿੱਚ ਜਿਹੜੀ ਆਪਾਂ ਇਹ ਖਾਦ ਤਿਆਰ ਕੀਤੀ ਹੈ, ਇਸ ਦੇ ਵਿੱਚ ਮਿਕਸ ਹੋ ਚੁੱਕਿਆ ਤੇ ਬਹੁਤ ਹੀ ਵਧੀਆ ਤੱਤਾਂ ਦੇ ਨਾਲ ਭਰਪੂਰ ਜਿਹੜੀ ਬਣ ਕੇ ਇਹ ਖਾਦ ਤਿਆਰ ਹੋ ਚੁੱਕੀ ਹੈ। ਉਹ ਜਿਵੇਂ ਮੈਂ ਕਿਹਾ ਸੀ ਵੀ ਦੇਸੀ ਘਿਓ ਹੀ ਸਬਜ਼ੀਆਂ ਵਾਸਤੇ ਇੱਕ ਤਰ੍ਹਾਂ ਦਾ ਤਿਆਰ ਹੋ ਗਿਆ। ਤੇ ਹੁਣ ਜਿਹੜੀ ਆਪਣੀ ਇਹ ਖਾਦ ਹੈ, ਇਹ ਬਹੁਤ ਹੀ ਜ਼ਿਆਦਾ ਪਾਵਰਫੁੱਲ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਜਦੋਂ ਆਪਾਂ ਇਹਨੂੰ ਵਰਤਾਂਗੇ ਤੇ ਆਪਾਂ ਨੂੰ ਇਹਦਾ ਅਸਰ ਆਪਣੇ ਆਪ ਹੀ ਦਿਖਾਈ ਦੇਵੇਗਾ। ਤੇ ਇਸ ਦੇ ਵਿੱਚ ਜਿਹੜੇ ਮਤਲਬ ਪੋਸ਼ਕ ਤੱਤ ਨੇ, ਬਹੁਤ ਹੀ ਜ਼ਿਆਦਾ ਪਾਏ ਜਾਂਦੇ ਨੇ, ਜਿਵੇਂ ਕਿ ਫਾਸਫੋਰਸ, ਕੈਲਸ਼ੀਅਮ ਤੇ ਆਪਣਾ ਪੋਟਾਸ਼ੀਅਮ, ਮੈਗਨੀਸ਼ੀਅਮ ਤੇ ਜ਼ਿੰਕ। ਇਹ ਜਿਹੜੇ ਮਤਲਬ ਇਹਦੇ ਵਿੱਚ ਪੋਸ਼ਕ ਤੱਤ ਨੇ ਤੇ ਹੋਰ ਵੀ ਮੈਕਰੋ ਨਿਊਟਰੀਐਂਟ ਬਹੁਤ ਸਾਰੇ ਨੇ ਜੋ ਆਪਣੇ ਇਸ ਖਾਦ ਦੇ ਵਿੱਚ ਮਤਲਬ ਆਪਾਂ ਨੂੰ ਆਪਣੀ ਸਬਜ਼ੀ ਲਈ ਮਿਲਦੇ ਨੇ। ਤੇ ਹੁਣ ਆਪਾਂ ਦੱਸਦੇ ਹਾਂ ਜੀ ਇਹ ਖਾਦ ਨੂੰ ਵਰਤਣ ਦਾ ਤਰੀਕਾ ਵੀ ਇਹਨੂੰ ਵਰਤਣਾ ਕਿਵੇਂ ਹੈ। ਆਪਾਂ ਸਭ ਤੋਂ ਪਹਿਲਾਂ ਜਿਹੜੀ ਆਪਣੀ ਕੋਈ ਵੀ ਸਬਜ਼ੀ ਹੈ, ਆਪਾਂ ਘਰੇ ਲਾ ਰੱਖੀ ਹੈ, ਉਸ ਸਬਜ਼ੀ ਦੀ ਚੰਗੀ ਤਰ੍ਹਾਂ ਆਪਾਂ ਕਰ ਲੈਣੀ ਹੈ ਗਡਾਈ। ਤੇ ਗਡਾਈ ਕਰਨ ਤੋਂ ਬਾਅਦ ਆਪਾਂ ਉਸ ਦੀ ਜੜ੍ਹ ਦੇ ਨਾਲ ਡੂੰਘੀ ਗਡਾਈ ਕਰਕੇ ਜੜ੍ਹ ਤੋਂ ਬਚਾ ਕੇ ਵੀ ਜੜ੍ਹ ਨਾ ਵੱਢੀ ਜਾਏ, ਤੇ ਉਸ ਦੇ ਨਾਲ ਇੱਕ ਖੱਡਾ ਜਿਹਾ ਬਣਾ ਲੈਣਾ ਤੇ ਹੱਥ ਦੇ ਨਾਲ ਮਤਲਬ ਥੋੜ੍ਹੀ ਥੋੜ੍ਹੀ ਮਾਤਰਾ ਦੇ ਨਾਲ ਜਿੰਨੇ ਆਪਣੇ ਪੌਦੇ ਨੇ ਜਾਂ ਆਪਣੀਆਂ ਵੇਲਾਂ ਨੇ, ਦੇ ਨਾਲ ਥੋੜ੍ਹੀ ਥੋੜ੍ਹੀ ਮਾਤਰਾ ਦੇ ਨਾਲ ਆਪਾਂ ਸਾਰੇ ਪੌਦਿਆਂ ਨੂੰ ਪਾ ਦੇਵਾਂਗੇ। ਤੇ ਪਾਉਣ ਤੋਂ ਬਾਅਦ ਜਿਹੜੀ ਇਹ ਖਾਦ ਹੈ, ਉਸ ਨੂੰ ਆਪਾਂ ਮਿੱਟੀ ਦੇ ਨਾਲ ਉੱਪਰੋਂ ਢੱਕ ਦੇਵਾਂਗੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਪਾਣੀ ਹੈ, ਆਪਾਂ ਉਹ ਸਬਜ਼ੀ ਨੂੰ ਪਾਣੀ ਲਾ ਦੇਣਾ। ਤੇ ਫਿਰ ਆਪਾਂ ਦੇਖਾਂਗੇ ਵੀ ਜਦੋਂ ਆਪਾਂ ਇਹ ਖਾਦ ਆਪਣੀ ਸਬਜ਼ੀ ਦੀ ਜੜ੍ਹ ਦੇ ਨਾਲ ਪਾਉਣ ਤੋਂ ਬਾਅਦ ਜਦੋਂ ਆਪਾਂ ਪਾਣੀ ਲਾਵਾਂਗੇ ਤਾਂ ਆਪਾਂ ਨੂੰ 2-3 ਦਿਨਾਂ ਤੱਕ ਜਿਹੜੀ ਇਹ ਖਾਦ ਹੈ, ਆਪਾਂ ਨੂੰ ਰਿਜ਼ਲਟ ਦੇਣਾ ਸ਼ੁਰੂ ਕਰ ਦੇਵੇਗੀ। ਕਿਉਂਕਿ ਜਿਹੜੀ ਇਹ ਦੇਸੀ ਖਾਦ ਹੁੰਦੀ ਹੈ, ਜਿਹੜਾ ਇਹਦਾ ਰਿਜ਼ਲਟ ਹੈ ਉਹ ਥੋੜ੍ਹਾ ਜਿਹਾ ਠਹਿਰ ਕੇ ਆਉਂਦਾ ਤੇ ਇਸ ਕਰਕੇ ਕਾਹਲੀ ਨਹੀਂ ਕਦੀ ਵਾਸਤੇ ਕਰਨੀ ਚਾਹੀਦੀ। ਤੇ ਜਦੋਂ ਫਿਰ ਇਹਦਾ ਰਿਜ਼ਲਟ ਆਉਂਦਾ ਤਾਂ ਰਿਜ਼ਲਟ ਹੈ ਜਿਹੜਾ ਦੇਸੀ ਖਾਦ ਦਾ ਬਹੁਤ ਵਧੀਆ ਆਉਂਦਾ, ਕਿਉਂਕਿ ਜਿਵੇਂ ਆਪਾਂ ਕਹਿੰਦੇ ਹਾਂ ਵੀ ਅੰਗਰੇਜ਼ੀ ਦਵਾਈ ਹੁੰਦੀ ਹੈ, ਉਹ ਬਹੁਤ ਛੇਤੀ ਅਸਰ ਕਰਦੀ ਹੈ ਤੇ ਜਿਹੜੀ ਦੇਸੀ ਦਵਾਈ ਹੁੰਦੀ ਹੈ ਉਹ ਹੌਲੀ ਹੌਲੀ ਅਸਰ ਕਰਦੀ ਹੈ, ਤਾਂ ਪਰ ਜਿਹੜਾ ਉਹਦਾ ਅਸਰ ਹੁੰਦਾ ਉਹ ਬਹੁਤ ਲੰਮਾ ਹੁੰਦਾ ਤੇ ਅੰਗਰੇਜ਼ੀ ਦਵਾਈ ਦਾ ਜਿਹੜਾ ਅਸਰ ਹੈ ਉਹ ਆਪਣੇ ਸਰੀਰ ਲਈ ਵੀ ਹਾਨੀਕਾਰਕ ਹੁੰਦਾ। ਤੇ ਫਿਰ ਜਦੋਂ ਆਪਾਂ ਇਹ ਖਾਦ ਆਪਣੀਆਂ ਸਬਜ਼ੀਆਂ 'ਤੇ ਵਰਤਦੇ ਹਾਂ ਤਾਂ ਜਿਹੜੀ ਫਿਰ ਉਹਦੇ ਉੱਪਰ ਸਬਜ਼ੀ ਲੱਗਦੀ ਹੈ, ਉਸਦਾ ਸਾਈਜ਼ ਵੀ ਜਿਹੜਾ ਹੁੰਦਾ ਉਹ ਬਹੁਤ ਵਧੀਆ ਬਣਦਾ ਤੇ ਸਬਜ਼ੀ ਦੀ ਜਿਹੜੀ ਚਮਕ ਦਮਕ ਹੁੰਦੀ ਹੈ ਉਹ ਵੀ ਬਿਲਕੁਲ ਗਰੀਨ ਯਾਨੀ ਕਿ ਹਰੀ ਹੁੰਦੀ ਹੈ। ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਕਈ ਵਾਰ ਆਪਣੀ ਸਬਜ਼ੀ ਦਾ ਜੇਕਰ ਸਾਈਜ਼ ਵੀ ਵੱਧ ਜਾਂਦਾ ਹੈ ਤੇ ਜਿਹੜੀ ਆਪਣੀ ਉਹ ਸਬਜ਼ੀ ਹੁੰਦੀ ਹੈ, ਜਦੋਂ ਆਪਾਂ ਉਹਨੂੰ ਚੀਰਦੇ ਹਾਂ, ਖਾਣ ਵਾਸਤੇ ਬਣਾਉਂਦੇ ਹਾਂ, ਉਹ ਬਿਲਕੁਲ ਵਿੱਚੋਂ ਕੂਲੀ ਨਿਕਲਦੀ ਹੈ ਤੇ ਉਸ ਦੇ ਵਿੱਚ ਜਿਹੜੇ ਬੀਜ ਨੇ ਉਹ ਨਹੀਂ ਬਣੇ ਹੁੰਦੇ। ਤੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਵੀ ਜਦੋਂ ਆਪਾਂ ਯੂਰੀਆ ਜਾਂ ਡਾਇਆ ਵਰਤ ਕੇ ਸਬਜ਼ੀ ਤਿਆਰ ਕਰਦੇ ਹਾਂ ਤੇ ਉਹ ਜਦੋਂ ਸਬਜ਼ੀ ਦਾ ਸਾਈਜ਼ ਛੋਟਾ ਜਿਹਾ ਹੁੰਦਾ ਤਾਂ ਉਸ ਦੇ ਵਿੱਚ ਜਿਹੜੇ ਮਤਲਬ ਬੀਜ ਨੇ ਉਹ ਪਹਿਲਾਂ ਹੀ ਬਣ ਜਾਂਦੇ ਨੇ, ਯਾਨੀ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਸਬਜ਼ੀ ਇਹ ਤਾਂ ਪੱਕੀ ਹੈ। ਇਸੇ ਕਰਕੇ ਜਿਹੜੀ ਆਪਾਂ ਘਰ ਦੀ ਮਤਲਬ ਦੇਸੀ ਖਾਦ ਵਰਤਦੇ ਹਾਂ ਤੇ ਔਰਗੈਨਿਕ ਤਰੀਕੇ ਨਾਲ ਆਪਾਂ ਸਬਜ਼ੀ ਤਿਆਰ ਕਰਦੇ ਹਾਂ, ਇਹੀ ਇਹਦਾ ਫਰਕ ਹੁੰਦਾ ਹੈ, ਕਿਉਂਕਿ ਜਿਹੜਾ ਫਿਰ ਸਬਜ਼ੀ ਦਾ ਟੇਸਟ ਹੁੰਦਾ ਹੈ ਉਹ ਵੀ ਬਹੁਤ ਵਧੀਆ ਹੁੰਦਾ ਹੈ ਤੇ ਸਬਜ਼ੀ ਹੈ ਜਿਹੜੀ ਆਪਣੀ ਕੂਲੀ ਹੁੰਦੀ ਹੈ, ਉਹ ਪੱਕਦੀ ਨਹੀਂ ਹੈਗੀ। ਤੇ ਜਿਵੇਂ ਆਪਾਂ ਦੱਸਿਆ ਸੀ ਵੀ ਜਿਹੜਾ ਇਹ ਚੂਨਾ ਹੁੰਦਾ ਹੈ, ਇਹ ਜਿਹੜਾ ਆਪਣੀ ਸਬਜ਼ੀ ਤੇ ਬਹੁਤ ਹੀ ਵਧੀਆ ਅਸਰ ਕਰਦਾ ਹੈ। ਇਹ ਆਪਣੇ ਮਿੱਟੀ ਦੇ pH level ਨੂੰ ਬਿਲਕੁਲ ਬਰਾਬਰ ਰੱਖਦਾ ਹੈ, ਕਿਉਂਕਿ ਜਿਹੜਾ ਮਿੱਟੀ ਦਾ pH level ਹੁੰਦਾ ਹੈ ਉਹ 6 ਤੋਂ ਲੈ ਕੇ 7.5 ਤੱਕ ਹੋਣਾ ਚਾਹੀਦਾ। ਜੇ ਵੱਧ ਜੇ ਤਾਂ ਘੱਟ ਜੇ, ਕਈ ਵਾਰ ਆਪਣੀ ਜਿਹੜੀ ਮਿੱਟੀ ਹੁੰਦੀ ਹੈ ਉਹ ਜ਼ਿਆਦਾ ਨਮਕੀਨੀ ਹੋ ਜਾਂਦੀ ਹੈ ਤੇ ਉਹਦੇ ਕਰਕੇ ਵੀ ਜਿਹੜੀ ਆਪਾਂ ਆਪਣੀ ਸਬਜ਼ੀ ਹੈ ਉਹਦੇ ਤੋਂ ਲਾਹਾ ਨਹੀਂ ਲੈ ਸਕਦੇ, ਕਿਉਂਕਿ ਜਿਹੜੀਆਂ ਆਪਾਂ ਇਹ ਅਲੱਗ-ਅਲੱਗ ਚੀਜ਼ਾਂ ਪਾਈਆਂ ਨੇ, ਇਹਨਾਂ ਨੇ ਅਲੱਗ-ਅਲੱਗ ਕੰਮ ਕਰਨਾ ਹੈ। ਤੇ ਇਸੇ ਕਰਕੇ ਹੀ ਜਿਹੜੀ ਇਹ ਖਾਦ ਹੈ ਇਹ ਬਹੁਤ ਹੀ ਜ਼ਿਆਦਾ ਪਾਵਰਫੁੱਲ ਬਣ ਜਾਂਦੀ ਹੈ ਤੇ ਆਪਣੀ ਸਬਜ਼ੀ ਤੇ ਬਹੁਤ ਹੀ ਵਧੀਆ ਅਸਰ ਕਰਦੀ ਹੈ। ਤੇ ਇਹ ਆਪਾਂ ਤੁਹਾਨੂੰ ਦਿੱਤੀ ਜੀ ਇਹ ਦੇਸੀ ਖਾਦ ਬਣਾਉਣ ਦੀ ਮਤਲਬ ਵਿਧੀ ਦੱਸੀ। ਤੁਹਾਨੂੰ ਇਹ ਤਰੀਕਾ ਕਿਵੇਂ ਲੱਗਿਆ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਤੇ ਇੱਕ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵਧੀਆ ਵੀਡੀਓ, ਵਧੀਆ ਜਾਣਕਾਰੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਹੁਣ ਅੱਜ ਦੀ ਵੀਡੀਓ ਇੱਥੇ ਹੀ ਕਰਦੇ ਹਾਂ ਜੀ ਸਮਾਪਤ। ਨਵੀਂ ਵਧੀਆ ਜਿਹੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ। ਧੰਨਵਾਦ ਜੀ।